ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਚੱਜ ਦੀਆਂ ਗੱਲਾਂ ਵਿੱਚ। ਦੋਸਤੋ, ਹਰ ਰੋਜ਼ ਦੀ ਤਰ੍ਹਾਂ ਅੱਜ ਇਸ ਪਲੇਟਫਾਰਮ 'ਤੇ ਜੋ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ, ਉਸ ਦਾ ਵਿਸ਼ਾ ਹੈ ਉਹਨਾਂ ਕੁਝ ਗੱਲਾਂ 'ਤੇ ਵਿਚਾਰ ਕਰਨਾ ਜਿਹੜੀਆਂ ਤੁਹਾਡੀ ਸਖਸ਼ੀਅਤ ਨੂੰ ਨਿਖਾਰ ਸਕਦੀਆਂ ਨੇ, ਉਭਾਰ ਸਕਦੀਆਂ ਨੇ, ਸਮਾਜ ਵਿੱਚ ਤੁਹਾਡੇ ਰੁਤਬੇ ਨੂੰ, ਤੁਹਾਡੇ ਸਤਿਕਾਰ ਨੂੰ, ਆਦਰ ਸਤਿਕਾਰ ਨੂੰ ਵਧਾ ਸਕਦੀਆਂ ਨੇ ਅਤੇ ਕੁੱਲ ਮਿਲਾ ਕੇ ਤੁਹਾਡੀ ਸਖਸ਼ੀਅਤ ਨੂੰ ਚਾਰ ਚੰਨ ਲਾ ਸਕਦੀਆਂ ਨੇ। ਆਓ ਆਪਾਂ ਇੱਕ ਇੱਕ ਕਰਕੇ ਇਹਨਾਂ ਗੱਲਾਂ 'ਤੇ ਵਿਚਾਰ ਕਰਦੇ ਹਾਂ। ਦੋਸਤੋ, ਜੇਕਰ ਤੁਸੀਂ ਚਾਹੁੰਦੇ ਹੋ ਕਿ ਸਮਾਜ ਵਿੱਚ ਤੁਹਾਡਾ ਰੁਤਬਾ ਚੰਗਾ ਬਣਿਆ ਰਹੇ, ਤਾਂ ਜਿੱਥੋਂ ਤੱਕ ਸੰਭਵ ਹੋ ਸਕੇ ਕਿਸੇ ਤੋਂ ਪੈਸੇ ਉਧਾਰ ਨਾ ਮੰਗੋ ਅਤੇ ਜਿੱਥੋਂ ਤੱਕ ਸੰਭਵ ਹੋ ਸਕੇ ਥੋੜ੍ਹੀ ਬਹੁਤ ਤੰਗੀ ਕੱਟ ਕੇ ਵੀ ਆਪਣਾ ਸਮਾਂ ਲੰਘਾਉਣ ਦਾ ਯਤਨ ਕਰੋ। ਪਰ ਕਈ ਵਾਰ ਹਾਲਾਤ ਇਹੋ ਜਿਹੇ ਬਣ ਜਾਂਦੇ ਨੇ ਕਿ ਸਾਨੂੰ ਅਣਸਰਦੇ ਨੂੰ ਕਿਸੇ ਤੋਂ ਪੈਸੇ ਉਧਾਰ ਲੈਣੇ ਪੈ ਜਾਂਦੇ ਨੇ, ਤਾਂ ਫਿਰ ਕੋਸ਼ਿਸ਼ ਕਰੋ ਕਿ ਆਪਣੇ ਵਾਅਦੇ ਅਨੁਸਾਰ ਉਹ ਪੈਸੇ ਉਹ ਵਾਪਸ ਕਰਨਾ ਯਕੀਨੀ ਬਣਾਓ। ਇਸ ਖਾਤਰ ਭਾਵੇਂ ਫਿਰ ਤੁਹਾਨੂੰ ਕੁਝ ਵੀ ਕਰਨਾ ਪਵੇ, ਪਰ ਪੈਸੇ ਆਪਣੇ ਵਾਅਦੇ ਅਨੁਸਾਰ ਸਮੇਂ 'ਤੇ ਵਾਪਸ ਜ਼ਰੂਰ ਕਰ ਦਿਓ। ਦੋਸਤੋ, ਦੂਸਰੀ ਗੱਲ, ਕਿਸੇ ਨੂੰ ਵੀ ਕਦੇ ਬਿਨਾਂ ਮੰਗੇ ਤੋਂ ਸਲਾਹ ਨਾ ਦਿਓ, ਕਿਉਂਕਿ ਜੋ ਸਲਾਹ ਤੁਸੀਂ ਬਿਨਾਂ ਮੰਗੇ ਤੋਂ ਕਿਸੇ ਨੂੰ ਦਿੰਦੇ ਹੋ, ਤੁਸੀਂ ਜਾਣਦੇ ਹੋ ਕਿ ਉਹਦੀ ਕਦਰ ਨਹੀਂ ਪੈਂਦੀ। ਤੀਸਰੀ ਜੋ ਗੱਲ ਇਸ ਵਿੱਚ ਸ਼ਾਮਲ ਕਰ ਸਕਦੇ ਹਾਂ, ਜੇਕਰ ਕਿਸੇ ਨੂੰ ਤੁਹਾਡੀ ਮਦਦ ਦੀ ਲੋੜ ਹੈ ਜਾਂ ਲੋੜ ਪੈ ਜਾਂਦੀ ਹੈ, ਤਾਂ ਆਪਣੀ ਯੋਗਤਾ ਅਨੁਸਾਰ ਜਿੰਨੀ ਕੁ ਤੁਸੀਂ ਉਸ ਹਾਲਤ ਵਿੱਚ ਅਗਲੇ ਦੀ ਮਦਦ ਕਰ ਸਕਦੇ ਹੋ, ਆਪਣੀ ਯੋਗਤਾ ਅਨੁਸਾਰ ਥੋੜ੍ਹੀ ਬਹੁਤ ਜੋ ਵੀ ਕਰ ਸਕਦੇ ਹੋ, ਉਸ ਦੀ ਮਦਦ ਜ਼ਰੂਰ ਕਰੋ। ਦੋਸਤੋ, ਅਗਲੀ ਗੱਲ ਹੈ ਕਿ ਸਮੇਂ ਦੇ ਪਾਬੰਦ ਰਹੋ। ਕੋਸ਼ਿਸ਼ ਕਰੋ ਕਿ ਕਦੇ ਵੀ ਕਿਸੇ ਮਾਮਲੇ ਵਿੱਚ ਕਿਸੇ ਨੂੰ ਤੁਹਾਡੀ ਉਡੀਕ ਨਾ ਕਰਨੀ ਪਵੇ। ਅਗਲੀ ਗੱਲ, ਦੋਸਤਾਂ ਮਿੱਤਰਾਂ ਜਾਂ ਹੋਰ ਲੋਕਾਂ ਵਿੱਚ ਜਦੋਂ ਵੀ ਕਦੇ ਬੈਠਣ ਦਾ ਮੌਕਾ ਮਿਲਦਾ ਤਾਂ ਇਹੀ ਕੋਸ਼ਿਸ਼ ਕਰੋ ਕਿ ਘੱਟ ਬੋਲਿਆ ਜਾਵੇ ਅਤੇ ਇਸ ਦੌਰਾਨ ਗੁਰੇਜ਼ ਕਰੋ ਕਿ ਕਿਸੇ ਦਾ ਕਿਸੇ ਗੱਲ 'ਤੇ ਮਜ਼ਾਕ ਨਾ ਉਡਾਇਆ ਜਾਵੇ, ਮਜ਼ਾਕ ਨਾ ਕੀਤਾ ਜਾਵੇ। ਅਗਲੀ ਗੱਲ ਹੈ, ਦੂਸਰਿਆਂ ਦੇ ਮੂਹਰੇ ਆਪਣੇ ਦੁੱਖ ਤਕਲੀਫਾਂ ਦਾ ਰੋਣਾ ਕਦੇ ਨਾ ਰੋਵੋ, ਕਿਉਂਕਿ ਦੋਸਤੋ, ਦੁਨੀਆ ਰੋਂਦਿਆਂ ਨਾਲ ਨਹੀਂ ਸਗੋਂ ਹੱਸਦਿਆਂ ਨਾਲ ਬੈਠਣਾ ਪਸੰਦ ਕਰਦੀ ਹੈ। ਅਗਲੀ ਗੱਲ, ਹਰ ਕਿਸੇ ਨੂੰ ਮੁਸਕਰਾ ਕੇ ਮਿਲੋ ਅਤੇ ਕਿਸੇ ਦੀ ਵੀ ਪਿੱਠ ਪਿੱਛੇ ਬੁਰਾਈ ਕਰਨ ਜਾਂ ਨਿੰਦਿਆ ਕਰਨ ਤੋਂ ਹਮੇਸ਼ਾ ਪਰਹੇਜ਼ ਹੀ ਕਰੋ।
ਅਗਲੀ ਗੱਲ ਹੈ ਦੋਸਤੋ, ਕਿਸੇ ਨਾਲ ਕਿਸੇ ਛੋਟੀ ਜਿਹੀ ਗੱਲ ਕਰਕੇ ਆਪਣੇ ਸੰਬੰਧ ਨਾ ਵਿਗਾੜੋ, ਕਿਉਂਕਿ ਅਕਸਰ ਸਾਡੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਇਹੋ ਜਿਹਾ ਮੌਕਾ ਬਣ ਜਾਂਦਾ ਕਿ ਸਾਨੂੰ ਕਿਸੇ ਦੀ ਗੱਲ ਚੁੱਭ ਜਾਂਦੀ ਹੈ, ਬੁਰੀ ਲੱਗਦੀ ਹੈ ਅਤੇ ਅਸੀਂ ਉਹਨਾਂ 'ਚ ਉਹ ਛੋਟੀ ਜਿਹੀ ਗੱਲ ਪਿੱਛੇ ਬੋਲਣਾ ਚੱਲਣਾ ਬੰਦ ਕਰ ਦਿੰਦੇ ਹਾਂ। ਯਤਨ ਕਰੋ, ਕੋਸ਼ਿਸ਼ ਕਰੋ ਕਿ ਛੋਟੀ ਮੋਟੀ ਗੱਲ ਪਿੱਛੇ ਕਿਸੇ ਨਾਲ ਸੰਬੰਧ ਨਾ ਵਿਗਾੜੋ ਅਤੇ ਛੋਟੀ ਮੋਟੀ ਗੱਲ ਨੂੰ ਨਜ਼ਰ ਅੰਦਾਜ਼ ਕਰਨ ਦਾ ਯਤਨ ਕਰਨਾ ਚਾਹੀਦਾ। ਅਗਲੀ ਗੱਲ ਹੈ ਦੋਸਤੋ, ਜੇਕਰ ਜਾਣੇ ਅਣਜਾਣੇ 'ਚ ਤੁਹਾਡੇ ਤੋਂ ਕੋਈ ਗਲਤੀ ਹੋ ਗਈ, ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ। ਸਿਆਣੇ ਕਹਿੰਦੇ ਨੇ ਕਿ ਇਨਸਾਨ ਗਲਤੀਆਂ ਦਾ ਪੁਤਲਾ ਹੈ, ਗਲਤੀ ਕਦੇ ਵੀ ਕਿਸੇ ਤੋਂ ਵੀ ਹੋ ਸਕਦੀ ਹੈ। ਅਗਰ ਹੋ ਗਈ ਤਾਂ ਉਹਨੂੰ ਖੁੱਲ੍ਹੇ ਮਨ ਨਾਲ ਸਵੀਕਾਰ ਕਰ ਲਓ ਅਤੇ ਯਤਨ ਇਹ ਕਰੋ ਕਿ ਜਿਹੜੀ ਗਲਤੀ ਤੁਹਾਡੇ ਤੋਂ ਹੋ ਗਈ, ਉਹ ਜ਼ਿੰਦਗੀ ਵਿੱਚ ਦੁਬਾਰਾ ਨਾ ਹੋਵੇ। ਦੋਸਤੋ, ਅਗਲੀ ਗੱਲ ਹੈ ਕਿ ਝੂਠ ਬੋਲਣ ਤੋਂ ਹਮੇਸ਼ਾ ਗੁਰੇਜ਼ ਕਰੋ ਅਤੇ ਹਮੇਸ਼ਾ ਉਹੋ ਜਿਹੇ ਕੰਮ ਕਰੋ ਜਿਸ ਨਾਲ ਤੁਹਾਡਾ ਵਿਸ਼ਵਾਸ ਵਧੇ। ਦੋਸਤੋ, ਅੱਜ ਦੇ ਵਿਸ਼ੇ ਦੀ ਜੋ ਅੰਤਮ ਗੱਲ ਅੱਜ ਦੀ ਵੀਡੀਓ ਵਿੱਚ ਆਪਾਂ ਸ਼ਾਮਲ ਕਰਨ ਜਾ ਰਹੇ ਹਾਂ, ਉਹ ਹੈ ਕਿ ਦੂਜਿਆਂ ਤੋਂ ਇੱਕ ਹੱਦ ਤੋਂ ਵੱਧ ਮਦਦ ਦੀ ਉਮੀਦ ਨਾ ਰੱਖੋ। ਹਮੇਸ਼ਾ ਆਪਣੇ 'ਤੇ ਵਿਸ਼ਵਾਸ ਕਰੋ ਅਤੇ ਆਪਣਾ ਸਹਾਰਾ ਆਪ ਬਣਨ ਦਾ ਯਤਨ ਕਰੋ। ਦੋਸਤੋ, ਇਹ ਸੀ ਅੱਜ ਦੀ ਵੀਡੀਓ ਅਤੇ ਉਸ ਵਿਚਲੇ ਵਿਚਾਰ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ ਆ, ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਅਗਰ ਤੁਸੀਂ ਚਾਹੁੰਦੇ ਹੋ ਕਿ ਕਿਸੇ ਹੋਰ ਇਹੋ ਜਿਹੇ ਵਿਸ਼ੇ ਉੱਤੇ ਵੀਡੀਓ ਬਣਾਈ ਜਾਵੇ, ਉਹ ਵੀ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਵੀਡੀਓ ਨੂੰ ਇੱਕ ਲਾਈਕ ਅਤੇ ਆਪਣੇ ਕਿਸੇ ਦੋਸਤ ਮਿੱਤਰ ਨਾਲ ਸ਼ੇਅਰ ਜ਼ਰੂਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਜਦੋਂ ਵੀ ਆਪਾਂ ਕੋਈ ਨਵੀਂ ਵੀਡੀਓ ਇਸ ਪਲੇਟਫਾਰਮ 'ਤੇ ਅਪਲੋਡ ਕਰੀਏ, ਉਹ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਜਲਦੀ ਹੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ।